ਉਤਤੀ ਮੋਤ ਦਾ ਇਨਸਾਫ ਲੈਣ ਲਈ ਪਟਕ ਰਹੀ ਪਰਿਵਾਰ ਵੱਲੋਂ ਅੱਜ ਹੁਸ਼ਰਪੁਰ ਚ ਪ੍ਰੈਸ ਕਾਨਫਰੰਸ ਦੌਰਾਨ ਤਲਵਾੜਾ ਪੁਲਿਸ ਤੇ ਵੱਡੇ ਦੋਸ਼ ਲਾਇਏ ਨੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿਛਲੇ ਕਈ ਮਹੀਨਿਆਂ ਤੋਂ ਥਾਣਾ ਤਲਵਾੜਾ ਦੀ ਪੁਲਿਸ ਕੋਲ ਚੱਕਰ ਕੱਟ ਰਹੇ ਨੇ ਪਰੰਤੂ ਪੁਲਿਸ ਵੱਲੋਂ ਪਰਿਵਾਰ ਨੂੰ ਰਾਜ਼ੀ ਨਾਮੇ ਲਈ ਜ਼ੋਰ ਪਾਇਆ ਜਾ ਰਿਹਾ ਹੈ ਮੀਡੀਆ ਨੂੰ ਸੰਬੋਧਨ ਕਰਦੇ ਹੁਸ਼ਰਪੁਰ ਦੇ ਥਾਣਾ ਤਲਵਾੜਾ ਅਧੀਨ ਆਉਂਦੇ ਪਿੰਡ ਸੱਤਵਾ ਦੇ ਰਹਿਣ ਵਾਲੇ ਮਦਨ ਲਾਲ ਨੇ ਦੱਸਿਆ ਕਿ ਬੀਤੇ ਬਰੇ ਦੀ ਦੀਵਾਲੀ ਵਾਲੀ ਰਾਤ ਤੋਂ ਇੱਕ ਦਿਨ ਪਹਿਲਾਂ ਉਹਨਾਂ ਦੇ 26 ਸਾਲਾ ਪੁੱਤ ਅੰਕੁਸ਼ ਰਣਨ ਦੀ ਹਾਈਡਲ ਨਹਿਰ ਚੋਂ ਲਾਸ਼ ਮਿਲੀ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ 174 ਦੀ ਕਾਰਵਾਈ ਕੀਤੀ ਗਈ ਸੀ ਜਦਕਿ ਉਹਨਾਂ ਵੱਲੋਂ ਪੁਲਿਸ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਪੁੱਤ ਦਾ ਉਸਦੇ ਸਾਥੀ ਕਰਮੀਆਂ ਵੱਲੋਂ ਹੀ ਕਤਲ ਕਰਕੇ ਨਹਿਰ ਚ ਸੁੱਟਿਆ ਗਿਆ ਹੈ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਹਿਰੀ ਵਿਭਾਗ ਚ ਠੇਕੇ ਤੇ ਕੰਮ ਕਰਦਾ ਸੀ ਤੇ ਦੀਵਾਲੀ ਤੋਂ ਇੱਕ ਦਿਨ ਪਹਿਲਾਂ 11 ਨਵੰਬਰ ਦਿਨ ਸ਼ਨੀਵਾਰ ਨੂੰ ਉਹਨਾਂ ਦੇ ਪੁੱਤ ਦੀ ਨਹਿਰ ਚ ਡੁੱਬਣ ਨਾਲ ਮੌਤ ਹੋ ਗਈ ਸੀ ਉਹਨਾਂ ਦੱਸਿਆ ਕਿ ਉਹਨਾਂ ਦੇ ਪੁੱਤ ਦੀ ਇਹ ਕੋਈ ਅਚਾਨਕ ਹੋਈ ਮੌਤ ਨਹੀਂ ਸੀ ਬਲਕਿ ਉਸਦੇ ਸਾਥੀ ਕਰਮੀਆਂ ਵੱਲੋਂ ਅੰਕੁਸ਼ਿਤ ਕਤਲ ਕਰਕੇ ਨਹਿਰ ਚ ਸੁੱਟਿਆ ਗਿਆ ਸੀ ਕਿਉਂਕਿ ਅੰਕੁਸ਼ ਦੀ ਉਹਨਾਂ ਨਾਲ ਪੁਰਾਣੀ ਰੰਜਿ ਸੀ ਦੂਜੀ ਪਾਸੇ ਥਾਣਾ ਤਲਵਾੜਾ ਦੇ ਐਸ ਐਚ ਓ ਹਰਜਿੰਦਰ ਸਿੰਘ ਦਾ ਕਹਿਣਾ ਕਿ ਮ੍ਰਿਤਕ ਲੜਕਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਆਪਣੇ ਸਾਥੀਆਂ ਨਾਲ ਪਾਰਟੀ ਕਰ ਰਿਹਾ ਸੀ ਤੇ ਕੁੱਕਰ ਸਾਫ ਕਰਨ ਦੌਰਾਨ ਨਹਿਰ ਤੇ ਪਾਣੀ ਦਾ ਬਹਾਵ ਜ਼ਿਆਦਾ ਆ ਜਾਣ ਕਰ ਉਹ ਪਾਣੀ ਚ ਰੁੜ ਗਿਆ ਸੀ ਉਹਨਾਂ ਕਿਹਾ ਕਿ ਅਜੇ ਤੱਕ ਪੋਸਟ ਮਾਰਚਮ ਦੀ ਰਿਪੋਰਟ ਵੀ ਨਹੀਂ ਆਈ ਹੈ ਤੇ ਰਿਪੋਰਟ ਤੋਂ ਬਾਅਦ ਹੀ ਇਸ ਬਾਰੇ ਕੁਝ ਕਿਹਾ ਜਾ ਸਕਦਾ ਹੈ ਉਹਨਾਂ ਕਿਹਾ ਕਿ ਪਰਿਵਾਰ ਨੂੰ ਥਾਣੇ ਬੁਲਾਇਆ ਗਿਆ ਤੇ ਬਿਆਨ ਲੈ ਜਾਣਗੇ ਹੁਸ਼ਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ ਨਾਮ ਗੀਰੋ ਮੇਰਾ ਨਾਮ ਮਦਰ ਲਾਲੂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਕੀ ਕਰਨ ਗਏ ਗਾਲੇ ਜਿੱਤਰਾ 11 11 23 ਨੂੰ ਮੇਰੇ ਮੁੰਡੇ ਦੀ ਜਿਹੜੇ ਨਹਿਰ ਚ ਲਾਸ਼ ਮਰੀ ਹੈ ਕੀ ਨਾਮ ਚ ਮੁੰਡੇ ਦਾ ਮੁੰਡੇ ਦਾ ਨਾਮ ਕੁਸ਼ਰਾਣਾ ਹੈ ਕਿਥੋਂ ਦਾ ਹੈ ਨਾਲ ਸੱਤਵਾਂ ਪਿੰਡ ਦਾ ਠੀਕ ਹੈ ਜੀ ਤੇ ਲਾਸ਼ ਕਿਉਂ ਕੀ ਤੁਹਾਡਾ ਰੋ ਪ੍ਰੈਸ ਕਾਨਫਰੰਸ ਕੀਤਾ ਜਾ ਰਿਹਾ ਕੀ ਕਰਨ ਦੀ ਹੋ ਦਾਰਨ ਇਤਨਾ ਜੀ ਮੇਰੇ ਮੁੰਡੇ ਦੀ ਜਿਹੜੇ ਜਨੇ ਕੇ ਮੇਰੇ ਮੁੰਡੇ ਨਾਲ ਇਹਨਾਂ ਨੇ ਜਿਹਨਾਂ ਨੇ ਮਾਰਕੁੱਟ ਕੀਤੀ ਹੈ ਕਿਉਂ ਕੀਤੀ ਮੇਰੇ ਇਹਦੇ ਨਾਲ ਬੰਦੇ ਸੀਗੇ ਜੀ ਕੰਮ ਕਰਦੇ ਸੀ ਇਹਨਾਂ ਨਾਲ ਨਹਿਰ ਤੇ ਕੰਮ ਕਰਦੇ ਸੀਗੇ ਤੇ ਇਹਨਾਂ ਨੇ ਮਾਰਕੁੱਟ ਕਰਕੇ ਇਹਨਾਂ ਨੇ ਨਹਿਰ ਚ ਸੁੱਟਿਆ ਔਰ ਉਸ ਤੋਂ ਬਾਅਦ ਇਹਨਾਂ ਦੀ ਪੋਸਟਮਾਸ ਦੀ ਰੂਹ ਜਿਹਨਾਂ ਕੇ ਨਹਿਰ ਚੋਂ ਕਢਾਇਆ ਪੋਸਟਮਾਸ ਦੀ ਰਿਪੋਰਟ ਦਿੱਤੀ ਕਰਵਾਇਆ ਹੈ ਪਰ ਉਸ ਵੇਲੇ ਵੀ ਮਿਲੋ ਇਹਨਾਂ ਨੇ ਪ੍ਰੈਸ਼ਰ ਪਾਇਆ ਕਿ ਤੁਸੀਂ ਇਤਰਾ ਕਰੋਗੇ ਪੋਸਟਮਾਸ ਸਮਝ ਕਰਵਾਓ ਕਿ ਜਿਹੜਾ ਤੁਹਾਡਾ ਇਹ ਤੁਹਾਡਾ ਖਰਚਾ ਤੁਹਾਡਾ ਮਿਲ ਜਾਏਗਾ ਕੀ ਉਹ ਕਦੀ ਲੜਕੇ ਦੀ ਏਜ ਕਿੰਨੀ ਸੀਗੀ 26 ਸਾਲ ਦੀ ਕੰਮ ਕੰਮ ਨਹਿਰ ਤੇ ਕੰਮ ਕਰਦਾ ਸੀ ਠੀਕ ਆ ਤੇ ਜਦ ਨਹਿਰ ਤੇ ਕੰਮ ਕਰਦਾ ਸੀਗਾ ਤੇ ਤੁਹਾਨੂੰ ਕਿਹਾ ਕਿ ਸ਼ਾਕਾ ਕੀ ਜਿਹੜੇ ਨਾਲ ਕੰਮ ਕਰਦੇ ਸੀਗੇ ਉਹਨਾਂ ਨੇ ਕੀਤਾ ਜਿਹੜੇ ਨਾਲ ਦੇ ਬੰਦੇ ਸੀਗੇ ਕਿੰਨੇ ਬੰਦੇ ਸੀਗੇ ਬੰਦੇ ਉਸ ਟਾਈਮ ਤੇ ਇਹ ਜਿਹੜੇ ਜਾਨਕੀ ਪਹਿਲੇ ਤਾਂ ਸ਼ੋਅ ਨਾ ਕਰਦੇ ਇੱਕ ਦੋ ਸ਼ੋਅ ਕਰਨੇ ਘਰੀ ਪੰਜ ਹੋਏ ਕਿ ਹੁਣ ਸੱਤ ਬੰਦੇ ਸ਼ੋਅ ਕੀਤੇ ਇਹਨਾਂ ਨੇ ਔਰ ਬੰਦੇ ਦਿੱਕਤੋਂ ਹੋਰ ਵੀ ਹੈਗੇ ਇਹਨਾਂ ਕਿਰੋਦੇ ਨਾ ਸਾਨੂੰ ਪਤਾ ਨਹੀਂ ਹੈ ਜਿਹਨਾਂ ਦੇ ਨਾਮ ਸਾਡੇ ਉਹ ਐਪਲੀਕੇਸ਼ਨ ਦਿੱਤੀ ਹੈ ਉਹਦੇ ਵਿੱਚ ਹੈ ਤੁਹਾਨੂੰ ਕੀ ਲੱਗਦਾ ਕਿ ਕਿਉਂ ਉਹਨੂੰ ਉਹਨਾਂ ਦਾ ਤੁਹਾਨੂੰ ਕਿਉਂ ਸ਼ੱਕ ਆ ਕਿ ਉਹਨਾਂ ਨਾਲ ਦੇ ਆ ਇਹਦੇ ਨਾਲ ਦਾ ਸ਼ੱਕ ਸਾਨੂੰ ਪੂਰਾ ਡਾਊਟ ਹੈ ਕਿ ਉਹਦੇ ਡਿਊਟੀ ਨਾਲ ਕਰਦੇ ਸੀ ਇਹਨਾਂ ਦੀ ਲਗਤਵਾਜੀ ਪਹਿਲੇ ਤੇ ਚੱਲੀ ਸੀਗੀ ਮਗਰ ਸ਼ੋਅ ਨਾ ਹੋ ਪਾਉਂਦੀ ਜਦੋਂ ਤੁਹਾਨੂੰ ਮੁੰਡਾ ਬੇੜੇ ਜ ਮੁੰਡੇ ਕੁਝ ਇਸੇ ਸੰਬੰਧੀ ਪੁਲਿਸ ਨੂੰ ਦੱਸਿਆ ਸੀ ਕਿ ਚਲੋ ਇਹਨਾਂ ਤੇ ਸ਼ੱਕ ਹੈ ਇਹ ਮੁੰਡਾ ਖੜਾ ਮਾਰਕੀਟ ਵਿੱਚ ਦਿੱਤੇ ਆ ਭਾਜੀ ਪੂਰੀ ਇਹ ਪੂਰੀ ਕਾਰਵਾਈ ਲਿਖਵਾਈ ਹੋਈ ਹੈ ਇਹਦੇ ਵਿੱਚ ਕਿ ਹਾਂ ਵੀ ਸਾਡੀ ਇਹ ਗੱਲਬਾਤ ਹੋਈ ਹੈ ਮਗਰ ਪੁਲਸ ਵਾਲੇ ਨੇ ਕੀ ਤਰੀਕ ਕੋਸਮਾਨ ਸਿੰਘ ਪਹਿਲੇ ਤਾਂ ਹੌਣ ਹੋ ਦਿੰਦੇ ਹੋ ਉਸ ਤੋਂ ਬਾਅਦ ਅਸੀਂ ਪੋਸਟ ਵਾਸ਼ਿੰਗ ਕਰਵਾਇਆ ਯਾਰ ਪੋਸਟ ਵਾਸ਼ਿੰਗ ਕਰਾਇਆ ਪੁਲਸ ਕੀ ਕਹਿ ਰਹੀ ਹੈ ਪੁਲਸ ਹੁਣ ਉਸੇ ਟਾਈਮ ਵੀ ਸਾਨੂੰ ਇਹਨਾਂ ਨੇ ਜ਼ਬਰਦਸਤੀ ਕਿਹਾ ਵੀ ਤੁਸੀਂ ਪੋਸਟ ਵਾਸ਼ਿੰਗ ਤੋਂ ਮਤ ਕਰਵਾਓ ਉਸ ਤੋਂ ਬਾਅਦ ਇਹ ਕਹਿ ਲਏ ਕਿ 3 ਮਹੀਨੇ ਬਾਅਦ ਰਿਪੋਰਟ ਆਏਗੀ ਹੁਣ ਅਸੀਂ ਰਿਪੋਰਟ ਲੈਣ ਜਾਂਦੇ ਆ ਤੇ ਸਾਨੂੰ ਉਟੀਆਂ ਧਮਕੀਆਂ ਮਾਰਣੇ ਜਾਓ ਸਾਡੇ ਕੋਲ ਕੁਝ ਨਹੀਂ ਮਿਲਣਾ ਤੁਹਾਡਾ ਨਾ ਕੁਝ ਹੱਲ ਹੋਣਾ ਜਾ ਕੇ ਜਿਵੇਂ ਰਾਜਨਾਮਾ ਕਰੋਗੇ ਕੌਣ ਕੌਣ ਦੇ ਉਸ ਵਾਲੇ ਐਸਆਈ ਐਸਆਈ ਰਣਵੀਰ ਸਿੰਘ ਜਿਹੜਾ ਖਾਣਾ ਕਿਹੜਾ ਮੈਂ ਤਾਂ ਹਾਂ ਤਲਵਾੜਾ ਜੀ ਤੁਸੀਂ ਇਲੈਕਟ੍ਰਿਕ ਕੰਪਲੀਟ ਕੀਤੀ ਹੋਈ ਹੈ ਐ ਇਲੈਕਟ੍ਰਿਕ ਇਕਮਲੇਟ ਕੀਤੀ ਹੋਈ ਹੈ ਔਰ ਉਸ ਟਾਈਮ ਤੇ ਵੀ ਜੋ ਹੱਥ ਨਾਲ ਐਪੀਸਿੰਗ ਲਿਖੀ ਹੈ ਉਹਦੇ ਤੇ ਵੀ ਮੈਂ ਬਕਾਇਦਾ ਇਸ ਤੇ ਲਗਾ ਵੀ ਇਹਨਾਂ ਦੀ ਸਾਰੇ ਦੀ ਇਨਕੁਆਰੀ ਹੋਣੀ ਚਾਹੀਦੀ ਔਰ ਇਨਕੁਆਰੀ ਦੀ ਬਜਾਏ ਉਹਨਾਂ ਨੇ ਅਜੇ ਤੱਕ ਮੈਨੂੰ ਖਾਣੇ ਜ਼ਿਲ੍ਹੇ ਮੇ ਜਾਣਾ ਮੈਨੂੰ ਸਿੱਧਾ ਕਹਿੰਦੇ ਜਾ ਜਾ ਇੱਥੇ ਕਿ ਲੈਣਾ ਆਏ ਦੋ ਕੋਈ ਰਿਪੋਰਟ ਨਹੀਂ ਮੈਨੇ ਕੋਈ ਕੋਈ ਪ੍ਰੈਸ਼ਰ ਖਾਣੇ ਵਾਲਿਆਂ ਤੇ ਇਹ ਤਾਂ ਉਹ ਹੀ ਦੱਸ ਸਕਦੇ ਨੇ ਅਸੀਂ ਤਾਂ ਹੁਣ ਕੁਝ ਨਹੀਂ ਦੱਸਦੇ ਇਸ ਵੰਡ ਹੋਣ ਡੀਲਰ ਕੋਣ ਡੀਲ ਕਰ ਰਿਹਾ ਹੈ ਕੇ ਇਹ ਰੰਜੀਤ ਸਿੰਘ ਸੈਣੀ ਹੈ ਮਗਰ ਹਾਂ ਜੀ ਐਸਆਈ ਇਹਸ ਵੰਡ ਤੇ ਕਿਸੇ ਪੁਚੇ ਤੋਂ ਘਰ ਨੂੰ ਮਿਲੇ ਹੋ ਕਿਸੇ ਨੂੰ ਦਿਖਾ ਅਸੀਂ ਐਸਐਸਪੀ ਤੱਕ ਡੀਐਸਪੀ ਤੱਕ ਐਮਪੀ ਤੱਕ ਵੀ ਜਨ ਕੇ ਹੀ ਆਨਲਾਈਨ ਵੀ ਐਪਲੀਕੇਸ਼ਨਾਂ ਪਾਈਆਂ ਨੇ ਬਾਈ ਡਾਕ ਵੀ ਪਾਈਆਂ ਨੇ ਔਰ ਸਿੱਧਾ ਮੇਰੇ ਕੋਲ ਪਈਆਂ ਮਗਰ ਅੱਜ ਦਿਨ ਤੱਕ ਮੈਨੂੰ ਕੋਈ ਵੀ ਜਵਾਬ ਨਹੀਂ ਮਿਲਿਆ ਪਰ ਅੰਕਲ ਜੀ ਤੁਹਾਨੂੰ ਸ਼ੱਕ ਤੇ ਹਾਂ ਕਿ ਉਹਦੇ ਨਾਲ ਵੀ ਨਹੀਂ ਕਿ ਤੱਕ ਲੜਾਈ ਹੋਈ ਸੀ ਇਹਨਾਂ ਦੀ ਇਹਨਾਂ ਦੀ ਪਹਿਲੀ ਲੜਾਈ ਹੋਈ ਸੀ ਇਹ ਕਿ ਇੰਕਸ਼ੇ ਨਹਿਰ ਦੀ ਭਾਜੀ ਕੰਮ ਕਰ ਰਹੀ ਸੀ ਭਾਜੀ ਨਹਿਰ ਤੇ ਕਿੱਥੇ ਸੀ ਯੂਪੀ ਜੀ ਜਦੋਂ ਮਰਿਆ ਸੀ ਸ਼ਾਹ ਨਹਿਰ ਤੇ ਇਹ ਇਹ ਤਲਵਾੜੇ ਦੇ ਲਾਗੇ 40 50 ਪੱਕਾ ਸੀ ਕਿ ਕਿੱਥੇ ਕਿਤੇ ਦੇਾਰੇ ਕਿਤੇ ਇੱਕ ਇੱਕ ਠੇਕੇ ਤੇ ਹੀ ਉਹ ਹੀ ਤੁਹਾਨੂੰ ਪੁੱਛ ਰਹੀ ਦੀ ਔਰੇ ਜਦੋਂ ਅੰਕਤ ਤਾਂ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਆਹ ਤੇ ਸ਼ੱਕ ਆਉਂਦਾ ਅੰਕਤੀ ਗੱਲੋ ਸ਼ੱਕ ਆਉਂਦਾ ਪਹਿਲਾਂ ਵੀ ਪੀਵਾਰ ਆਪਾਂ ਵਿਚਕਾਰ ਪਹਿਲਾਂ ਇਹਨਾਂ ਦੀ ਲੜਾਈ ਹੋਈ ਹੈ ਯਾਨੀ ਕਿ ਕੁਝ 6 ਮਹੀਨੇ ਪਹਿਲਾਂ ਹੋਈ ਸੀ ਹਾਂਜੀ ਉਹਨਾਂ ਬੰਦੇ ਨਾਲ ਉਹਦਾ ਵੀ ਕੋਈ ਠਾਣੇ ਖੋਣੇ ਤੇ ਕਿਤੇ ਰਾਜੀਨਾਮਾ ਹੋਇਆ ਹੈ ਰਾਜੀਨਾਮਾ ਕੋਈ ਠਾਣੇ ਕੱਪੀ ਹੋ ਹੋ ਲੱਗਦਾ ਹੈ ਪਰ ਇਹਨਾਂ ਨੇ ਬਾਅਦ ਵਿੱਚ ਵੀ ਨਾ ਹੀ ਗੱਲ ਸ਼ੋਕ ਕੀਤੀ ਹੈ ਇਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਨੂੰ ਫੋਟੋ ਵੀ ਨਹੀਂ ਕੀ ਆਇਆ ਵਾਹ ਕਈ ਰਿਪੋਰਟ ਦੇ ਵਿੱਚ ਉਹਨਾਂ ਨੇ ਰਿਪੋਰਟ ਦਿੱਤੀ ਨਹੀਂ ਸਾਨੂੰ ਕਹਿੰਦੇ ਦੱਸ ਹੀ ਨਹੀਂ ਹੈ ਨਿਸ਼ਾਨ ਹੈਗੇ ਆ ਸਭ ਦੇ ਵੀਡੀਓ ਹੈਗੇ ਫੋਟੋ ਹੈਗੇ ਸਭ ਕੋ ਪੂਰਾ ਸਬੂਤ ਸਾਡੇ ਕੋਲ ਹੈਗਾ ਪੂਰੇ ਚਿਹਰੇ ਤੇ ਨਿਸ਼ਾਨ ਤੇ ਆ ਉਹਨਾਂ ਨੇ ਸਾਨੂੰ ਕੋਈ ਕੋਈ ਵੀ ਕਹਿੰਦੇ ਫਾਈਲ ਅੰਦਰ ਰੱਖਦੇ ਜਾਓ ਉਹਨਾਂ ਨੇ ਗੱਲਬਾਤ ਹੀ ਕੋਈ ਨਹੀਂ ਕੀਤੀ ਨਾ ਕੋਈ ਉਹਦੋਂ ਮਿਲਦੇ ਨਹੀਂ ਇਹ तकरीबन 5 6 ਮਹੀਨੇ ਹੋ ਗਏ ਇਹ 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 ਲੱਭਾ ਨਹੀਂ ਆਇਆ ਇਹ ਚਾਹਤਾ ਹੈ ਇਹ ਖੁਦ ਨਹੀਂ ਸਰ ਮਿਲੇ ਸੀਗਾ ਪਹਿਲੇਟਰ ਦੇ ਤਰ੍ਹਾਂ ਦੋ ਵਾਰ ਉਹ ਖੁਦ ਉੱਥੇ ਵੀ ਸੀਗੇ ਉਹਨਾਂ ਨੇ ਕਿਹਾ ਕਿ ਬੈਕ ਟੇਬਲ ਤੇ ਰੱਖ ਦਿਓ ਫਾਈਲ ਤਾਂ ਤੁਸੀਂ ਜਾਓ ਮੇਰਾ ਅਨਿਲ ਕੁਮਾਰ ਦਾ ਸਰੇ ਮੇਰਾ ਬ੍ਰਦਰ ਹੈਗਾ ਚਾਚਾ ਜੀ ਦਾ ਬੇਟਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ 11 ਤਰੀਕ 11ਵੇਂ ਮਹੀਨੇ 2023 ਨੂੰ ਉਹਦੇ ਜੀ ਸਾਨੂੰ ਬੋੜੀ ਹੈਗੀ ਬਰਾਮਦ ਹੋਈ ਜੀ ਨਹਿਰ ਦੇ ਵਿੱਚ ਤੇ ਜੇ ਸਾਨੂੰ ਸ਼ੱਕ ਹੈ ਕਿ ਜਦੋਂ ਮੈਂ ਖੁਦ ਬੋਡੀ ਇੱਥੇ ਜਾ ਕੇ ਬਰਾਮਦ ਕੀਤੀ ਆ ਤੇ ਜਦੋਂ ਆਪਾਂ ਨੂੰ ਕਢਾਇਆ ਹੈਗਾ ਕੋਈ ਵੀ ਉਹਦੇ ਨਾਲ ਦਾ ਸਟਾਫ ਜਿਹੜੇ ਮੁੰਡੇ ਦੇ ਨਾਲ ਕੰਮ ਕਰਦੇ ਸੀਗੇ ਜਿਹੜੇ ਦਿਨ ਡਿਊਟੀ ਉਹਦੇ ਨਾਲ ਸੀਗੇ ਕੋਈ ਉੱਥੇ ਮੌਕੇ ਸਾਨੂੰ ਮਿਲਿਆ ਨਾ ਅਸੀਂ ਜਾ ਕੇ ਆਪਣੇ ਬਿਹਾਬ ਤੇ ਪੁਲਿਸ ਸਟੇਸ਼ਨ ਨੂੰ ਕੰਪਲੇਨਟ ਕਰਕੇ ਤੇ ਉੱਥੇ ਪਾਵਰ ਹਾਊਸ ਨੰਬਰ 1 ਹੈਗਾ ਹੈ ਉੱਥੋਂ ਆਪਾਂ ਜਿਹੜੀ ਬੋਡੀ ਕਢਵਾਈ ਹੈ ਤੇ ਉਸ ਤੋਂ ਬਾਅਦ ਅਸੀਂ ਮਤਲਬ ਥਾਣੇ ਜਿਹੜਾ ਵੀ ਹੈ ਤਲਾਸ਼ ਕਰਕੇ ਬੋਸਟਮਾਨ ਨੂੰ ਕਰਵਾਇਆ ਕੀ ਕੰਮ ਚੱਲ ਰਿਹਾ ਤੁਸੀਂ ਸੁੱਕਦੇ ਨਹਿਰ ਦੇ ਵਿੱਚ ਜਿੱਦਾਂ ਸਾਈਡਾਂ ਦੇ ਬੂਟੀ ਵਗੈਰਾ ਦੇ ਕਢਾਈ ਦਾ ਕੰਮ ਕਰਦੇ ਸੀ ਜੀ ਜੇ ਤੋ ਉਹ ਨਹਿਰ ਦੇ ਵਿੱਚ ਡਿਗਿਆ ਜਾਂ ਤੁਹਾਡਾ ਦੋਸ਼ ਹੈ ਕਿ ਉਹਨੂੰ ਸੁੱਟਿਆ ਗਿਆ ਤੁਹਾਨੂੰ ਇਸ ਇਤਲਾਹ ਵੀ ਦਿੱਤਾ ਤੇ ਨਾਲ ਦੇ ਸਾਥੀਆਂ ਨੇ ਕਿ ਤੁਹਾਡਾ ਮੁੰਡਾ ਜਿਹੜਾ ਨਹਿਰ ਦੇ ਵਿੱਚ ਡਿਗਿਆ ਉਹਨਾਂ ਦੇ ਕਿਸੇ ਸਾਥੀ ਨੇ ਨਹੀਂ ਮੇਰੇ ਅੱਗੇ ਦਰਤਰੀ ਦਾ ਬੇਟਾ ਹੈਗਾ ਉਹਨੂੰ ਕਿਸੇ ਦਾ ਫੋਨ ਆਇਆ ਸੀ ਇੱਦਾਂ ਦਾ ਨਹਿਰ ਤੇ ਡਿਗਿਆ ਜਾ ਕੇ ਦੇਖੋ ਵੀ ਕੱਲ ਕੀ ਹੈਗੀ ਤਾਂ ਮੈਂ ਉੱਥੇ ਜਾ ਕੇ ਖੁਦ ਜਾ ਕੇ ਦੇਖਿਆ ਤੇ ਸਾਨੂੰ ਪਤਾ ਚੱਲੇ ਗਿਆ ਨਹਿਰ ਤੇ ਡਿਗਿਆ ਹੈ ਫਿਰ ਆਪਾਂ ਥਾਣੀ ਤਲਾਸ਼ ਕੀਤੀ ਇਪਲਾ ਕਰਕੇ ਫਿਰ ਪਾਵਰ ਆਫ ਪੁਜਾ ਕੇ ਨੂੰ ਕਿੰਨੀ ਦੇਰ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਮੁੰਡਾ ਸਾਡਾ ਨਹਿਰ ਤੇ ਡਿਗਿਆ ਸੀ ਮੈਨੂੰ ਕੋ ਅਪਰੋਕਸੀਮੇਟ 5:00 ਵ ਤਰ ਇਹ ਆਈਡੀਆ ਕੋ ਸਾਨੂੰ ਨੇ ਜਦੋਂ ਲਗਭਗ 3 ਵਜੇ ਦੇ ਕਰੀਬ ਦੱਸਦੇ ਜਿਹੜੇ ਨਾਲ ਮੈਕਮੈਨ ਨਾਲ ਦੇ ਸਾਥੀ ਸਾਥੀਆਂ ਨੇ ਕੁਛ ਵੀ ਤੁਹਾਨੂੰ ਇਤਲਾਹ ਕੀਤੀ ਸਾਨੂੰ ਉਹਨਾਂ ਨੇ ਕਿਸੇ ਨੇ ਇਤਲਾਹ ਨਹੀਂ ਕੀਤੀ ਸ਼ੱਕ ਕਿੱਦਾਂ ਹੋਇਆ ਤੁਹਾਨੂੰ ਇਹ ਬੰਦਿਆਂ ਨੇ ਮਾਰੇ ਕਿਉਂਕਿ ਇਹ ਪਹਿਲਾਂ ਇਹਨਾਂ ਨਾਲ ਲੜਾਈ ਹੋਈ ਸੀਗੀ ਪਹਿਲੇ ਇੱਕ ਦੋ ਲੜਾਈ ਹੋਈ ਹੈ ਦੂਜੀ ਗੱਲ ਸਾਡਾ ਮੁੰਡਾ ਜਿਹੜਾ ਸ਼ਰਾਬ ਨਹੀਂ ਪੀਂਦਾ ਸੀਗਾ ਇਹ ਸ਼ਰਾਬ ਪਿਲਾ ਕੇ ਇਹਨਾਂ ਨੇ ਹੁਣ ਮਾਰ ਕੇ ਛੁੱਟਿਆ ਤੇ ਸ਼ਰਾਬ ਪਿਲਾ ਕੇ ਛੁੱਟਿਆ ਇਹ ਤਾਂ ਪੁਲਿਸ ਨੂੰ ਪਤਾ ਲੱਗਣਾ ਜੀ ਤੇ ਦੀਦੀ ਗੱਲ ਇੱਕ ਜਦੋਂ ਦਾ ਸਾਡੇ ਇਹ ਕੇਸ ਹੋਇਆ ਤਾਂ ਸਾਡੇ ਤੇ ਬੱਸ ਪ੍ਰੈਸ਼ਰ ਹੀ ਹੈਗਾ ਕਿ ਰਾਜਨਾਮਾ ਕਰ ਲੋ ਮਤਲਬ ਅਗਲੇ ਬੰਦੇ ਗਲਤ ਹੈਗਾ ਤਾਂ ਰਾਜਨਾਮਾ ਇਹਨੂੰ ਕਹਿੰਦੇ ਕੀ ਕੌਣ ਪਾ ਰਿਹਾ ਪ੍ਰੈਸ਼ਰ ਸਾਨੂੰ ਐਸਆਈ ਵੀ ਜਿਹੜਾ ਹੈਗਾ ਜਿਹੜਾ ਆਈਓ ਹੈਗੇ ਥਾਣੇ ਦੇ ਜਿਹੜੇ ਕੇਸ ਦੇ ਰਣਵੀਰ ਸਿੰਘ ਥਾਣੀ ਉਹ ਵੀ ਪ੍ਰੈਸ਼ਰ ਪਾ ਰਿਹਾ ਜਿੰਨੀ ਵਾਰ ਥਾਣੇ ਜਾਂਦੇ ਆ ਹਾਲਾਂਕਿ ਮੈਂ ਖੁਦ ਵੀ ਜਾ ਕੇ ਆਇਆ ਇਕੱਲਾ ਵੀ ਜਾ ਕੇ ਆਇਆ ਇਹ ਗੱਲ ਕਰਦੇ ਤੇ ਉਹ ਗੱਲ ਫੌਂਦੀ ਨਹੀਂ ਇਹ ਕਹਿੰਦੇ ਚੱਲ ਜੋ ਇਸ ਕੇਸ 'ਚ ਕੁਝ ਵੀ ਨਹੀਂ ਹੈਗਾ ਤੁਸੀਂ ਜਿਹੜਾ ਤੁਹਾਨੂੰ 2.5 ਕਰੋੜ ਬੰਦੇ ਕੋਲ ਦਵਾ ਦਿੰਨੇ ਆ ਤੁਸੀਂ ਉਹ ਪੈਸੇ ਲਵੋ ਤੇ ਸਾਈਡ ਤੇ ਹੋ ਜਾਓ ਕੇਸ ਸਕੇ ਕੁਝ ਨਹੀਂ ਮਿਲਣਾ ਤੁਸੀਂ ਕੀ ਚਾਹੁੰਦੇ ਹੋ ਵੀਡੀਓ ਦਾ ਪ੍ਰੋਫੈਸ਼ਨ ਉਹਨਾਂ ਦੇ ਉੱਤੇ ਹਰੇਕ ਜਿਸ ਕਰਕੇ ਬਿਲਕੁਲ ਬਿਲਕੁਲ ਕਿਉਂਕਿ ਅਸੀਂ ਖੁਦ ਆਪਣੇ ਬਿਹਾਬ ਦੇ ਵੀ ਹੁਣ ਮੈਂ ਨਾਮ ਨਹੀਂ ਲਵਾਂਗਾ ਜਿਹੜੇ ਪੋਲਿਟੀਕਲ ਬੰਦੇ ਕੇ ਮਿਲਣ ਦੀ ਕੋਸ਼ਿਸ਼ ਕੀਤੀ ਸਾਡੀ ਕੋਈ ਫਰਮਾਈ ਨਹੀਂ ਕਰਦਾ ਈਵਨ ਅਸੀਂ ਸੀਐਮ ਸਾਹਿਬ ਤੱਕ ਅਸੀਂ ਲੈਟਰ ਪਾਇਆ ਆਨਲਾਈਨ ਤੁਹਾਨੂੰ ਉਹਦਾ ਵੀ ਕੋਈ ਮੇਲ ਵੀ ਪਾਈ ਹੈ ਤੁਹਾਨੂੰ ਮੇਲ ਦਿਖਾ ਦਊਂਗਾ ਮੈਂ ਲੈਟਰ ਪਾਇਆ ਦੀ ਰਸੀਦਾ ਹੈਗੀਆਂ ਕੋਈ ਰਿਪਲਾਈ ਨਹੀਂ ਆਇਆ ਤੁਹਾਨੂੰ ਤੁਸੀਂ ਕੀ ਚਾਹੁੰਦੇ ਹੋ ਅਸੀਂ ਚਾਹੁੰਦੇ ਹ ਮੁੰਡਾ ਬਿਆਸੀ ਕਹ ਰਹਾ ਸੀ ਕਿ ਉਹ ਰੋਡਾ ਮੁੰਡਾ ਕੁਵਾਰ ਸੀਗਾ 26 ਸਾਲ ਦਾ ਇਕੱਲਾ ਇਕੱਲਾ ਮੁੰਡਾ ਸੀਗਾ ਠੇਕਾ ਬਲਾਦੂੰ ਸੀਗਾ ਜੀ ਠੀਕੀ ਤੇ ਸੀਗਾ ਜੀ ਕਿੰਨੇ ਪੈਨ ਬਰਾ ਸੀ ਤਿੰਨ ਪੈਨ ਬਰਾ ਸੀ ਦੋ ਪੈਣਾ ਇਕੱਲਾ ਇਕੱਲਾ ਭਰਾ ਦੇ ਜੀ ਸਾਰੀ ਕਾ ਮਾਮਲਾ ਹੈਗਾ ਸੱਤਵਾਂ ਪੈਨ ਦਾ ਜਿਹੜਾ ਇਹ ਪੈਂਦਾ ਹੈ ਬੈਰੀਲ ਦੇ ਨਾਲ ਉਥੇ ਅੰਕੁਰ ਰਾਣਾ ਸਨੋਫ ਮਦਨ ਲਾਲ ਵੀਰ ਇੱਕ ਮਾਮਲਾ ਹੈ ਕਿ ਉਹਨਾਂ ਨੇ ਲੜਕਾ ਜਿਹੜਾ ਡੈਥ ਹੋਈ ਸੀ ਨਹਿਰ ਦੇ ਵਿੱਚ ਦਵਾਈ ਤੋਂ ਇੱਕ ਮਹੀਨ ਪਹਿਲੇ 2023 ਦੇ ਵਿੱਚ ਤੋ ਪਰਿਵਾਰ ਦਾ ਜਿਹੜਾ ਅੱਜ ਉਹਨਾਂ ਨੂੰ ਪੀਸੀ ਕੀਤੀ ਕਿ ਕਿ ਕਿਹਾ ਗਿਆ ਕਿ ਸਾਡੀ ਜਿਹੜੀ ਥਾਣਾ ਤਲਵਾੜਾ ਦੇ ਵਿੱਚ ਸੁਣਵਾਈ ਨਹੀਂ ਹੋ ਰਹੀ ਅਸੀਂ ਲਗਾਤਾਰ ਇੱਕ ਸਾਲ ਤੋਂ ਜਿਹੜੀ ਇਨਸਾਫ ਦੀ ਮੰਗ ਕਰ ਰਹੇ ਹਾਂ ਪਰ ਹਮਨ ਇਨਸਾਫ ਨਹੀਂ ਮਿਲਿਆ। ਇਸ ਵਿੱਚ ਨੂੰ 2023 ਦੀ ਗੱਲ ਹੈਗੀ ਦਵਾਲੀ ਤੋਂ ਇੱਕ ਦਿਨ ਪਹਿਲਾਂ ਅੰਕਸ਼ ਰਾਣਾ ਆ ਇਹ ਮੇਰਾ ਖਲ ਨਹਿਰ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸੀਗਾ ਤੇ ਦਵਾਲੀ ਤੋਂ ਇੱਕ ਦਿਨ ਪਹਿਲਾਂ ਇਹ ਆਪਣੇ ਜਿੰਨੇ ਵੀ ਇਹਦੇ ਨਾਲ ਤੇ ਹੋਰ ਸੀਗੇ ਉੱਥੇ ਇਹਨਾਂ ਨੇ ਬੈਠ ਕੇ ਕੋਈ ਪਾਰਟੀ ਪੂਰਤੀ ਕੀਤੀ ਆ। ਤੇ ਨਹਿਰ ਦੇ ਘੰਟੇ ਜਦੋਂ ਇਹ ਆਪਣਾ ਜੋ ਜਿਹਦੇ ਵਿੱਚ ਇਹਨਾਂ ਨੇ ਕੋਈ ਉੱਥੇ ਮੀਟ ਵੈਰਾ ਬਣਾਇਆ ਸੀ ਤਾਂ ਉਹਦੇ ਵਿੱਚ ਨੂੰ ਸਾਫ਼ ਕਰਨ ਵਾਸਤੇ ਪਾਣੀ ਭਰਨ ਲੱਗਾ ਤੇ ਪਾਣੀ ਦਾ ਵਿਹਾਰ ਇਹਦੇ ਜਿਆਦਾ ਜਿਆਦਾ ਆਉਂਦਾ ਕਰਕੇ ਉਹ ਜਿਹੜਾ ਆ ਮੁੰਡਾ ਵਿਚੀ ਰੁੜ ਗਿਆ ਸੀ ਸਣੇ ਕੁੱਕਰ ਦੇ ਨਾਲ ਬਾਹਰ ਵਿਚੇ ਦੀ ਉਹਦੀ ਡੈਡ ਬੋਟੀ ਜਿਹੜੀ ਆ ਉਥੋਂ ਪਾਵਰ ਗੇਟ ਦੇ ਹਾਊਸ ਤੋਂ ਉੱਥੇ ਮਿਲ ਗਈ ਸੀ ਤੇ ਉਸ ਤੋਂ ਬਾਅਦ ਉਸ ਵੇਲੇ ਇਹਨਾਂ ਨੇ ਕਾਰ ਬਈ ਜਿਹੜੀ ਪਰਿਵਾਰ ਨੇ 173 ਦੀ ਕਰਾਈ ਸੀ ਵੀ ਸਾਨੂੰ ਕਿਸੇ ਦੇ ਕੋਈ ਗੁਲਾਸ਼ੇ ਘਪਾ ਨਹੀਂ لیکن ਹੁਣ ਇਹਨਾਂ ਨੇ ਇਹ ਦਰਖਾਸਤਾਂ ਦਿੱਤੀਆਂ ਦਿੱਤੀਆਂ ਹੈਗੀਆਂ ਅਫਸਰਾਂ ਦੇ ਵੀ ਸਾਨੂੰ ਸ਼ਾਕਾਗ ਜੀ ਉਹਦਾ ਕੋਈ ਉਹ ਨੂੰ ਉਹਨੂੰ ਕਿਸੇ ਤਰੀਕੇ ਨਾਲ ਉਹਦਾ ਹੋਇਆ ਜਿਹਦੀ ਸਵੰਦੀ ਮੈਂ ਹੁਣ ਥੋੜੇ ਪਿਛੇ ਥੋੜੇ ਦਿਨਾਂ ਤੋਂ ਇਹਨਾਂ ਨੂੰ ਕਾਲ ਵੀ ਕੀਤੀ ਆ ਦਰਖਾਹ ਦਿੱਤੀ ਮੇਰੇ ਕੋਲ ਆਈ ਸੀ ਤੇ ਇਹਨਾਂ ਨੂੰ ਥਾਣੇ ਬੁਲਾਇਆ ਵੀ ਇਹਦੀ ਇਨਕੁਆਰੀ ਕਰਨ ਵਾਸਤੇ ਤੇ ਬਾਕੀ ਤਾਂ ਕੋਈ ਦਾ ਨਹੀਂ ਹਰੇ ਏਰੀਆ ਜਿਹੜੀ ਪੋਸਟਮਾਰਟਮ ਰਿਪੋਰਟ ਆ ਉਹ ਨਹੀਂ ਹਲੇ ਆਈ ਪੋਸਟ ਮਾਟਰਨ ਪੋਰਟ ਉਨਤੇ ਸਾਰੀ ਕਾਜ਼ੋਬ ਦਿੱਤਾ ਪਤਾ ਲੱਗ ਜਾਊਗਾ ਜੀ ਪਰਵਾਰ ਕਹਿ ਰਿਹਾ ਕਿ ਜਿਹੜੇ ਐਸਏ ਰਣਵੀਰ ਸਿੰਘ ਹੈਗੇ ਆ ਜਦੋਂ ਵੀ ਉਹਨਾਂ ਤੋਂ ਅਸੀਂ ਜਾਨਦੇ ਆ ਸਾਨੂੰ ਕਿਸੇ ਤਰੀਕੇ ਨਾਲ ਪੇਸ਼ ਨਹੀਂ ਆਉਂਦੇ ਜਦੋਂ ਵੀ ਸਾਨੂੰ ਉਹਨਾਂ ਤੋਂ ਅਸੀਂ ਕਹੀਏ ਸਾਡਾ ਕਾਰਵਾਈ ਕਰੋ ਤੇ ਸਾਨੂੰ ਝੜਕਾ ਮਾਰ ਕੇ ਦਬਾ ਦਿੰਦੇ ਆ ਦੂਸਰੇ ਪਾਸੇ ਸਾਨੂੰ ਕਹਿੰਦੇ ਕਿ 25-25 ਹਜ਼ਾਰ ਰੁਪਏ ਦਵਾ ਦਿੰਦੇ ਆ ਤੁਹਾਨੂੰ ਉਹਨਾਂ ਨੂੰ ਲੜਕਿਆਂ ਨੇ ਜਿਨ੍ਹਾਂ ਦੇ ਨਾਮ ਲਿਖਾਇਆ ਤੁਸੀਂ ਕੰਪਰੋਮਾਈਜ਼ ਕਰ ਦਿਓ ਤੁਹਾਡਾ ਕੋਈ ਹੱਲ ਨਹੀਂ ਖੜਾ ਆਉਂਦਾ ਨਹੀਂ ਆਪਣੇ ਉਹਨਾਂ ਦੇ ਨਾਲ ਕੋਈ ਹੁਸ਼ਾਰਪੁਰ ਤੋਂ ਮੈਨੂੰ ਥੋੜੇ ਦਿਨ ਪਹਿਲਾਂ ਮੇਰੇ ਕੋ ਆਏ ਸੀ ਪਾਰਟੀ ਇੱਕ ਉਹ ਆਣ ਕੇ ਮੇਰੇ ਕੋਲ ਮਿਲੇ ਸੀਗੇ ਮੈਂ ਉਹਨਾਂ ਨੂੰ ਸਾਰੀ ਉਹਦੀ ਗੱਲ ਸੁਣ ਕੇ ਤੇ ਉਹਨਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਪੋਸਟਮਾਰਟਮ ਦੀ ਆਪਣੇ ਰਿਪੋਰਟ ਦੀ ਵੇਟ ਕਰੋ ਜੋ ਤੱਤਸਹੀ ਹੋਣਗੇ ਉਹ ਹਿਸਾਬ ਨਾਲ ਕਾਰਵਾਈ ਹੋਮ ਚ ਲੈਂਦੇ ਹੋ ਜੀ ਜੇਕਰ ਸਰ ਪਰਿਵਾਰ ਨੂੰ ਤੁਹਾਡੇ ਤੱਕ ਪਹੁੰਚ ਕਰਦੇ ਤਾਂ ਜੀ ਉਹਨਾਂ ਨੂੰ ਨਹੀਂ ਮੈਂ ਤਾਂ ਆਪ ਬੁਲਾਇਆ ਹੈ ਗਿਆ ਮੇਰਾ ਖਲ ਕੱਲ ਜਾਂ ਕੱਲ ਦੀ ਜਾਂ ਮੇਰੇ ਖਲ ਪਰ ਮੈਨੂੰ ਟਾਈਮ ਚਾਤ ਨਹੀਂ ਹੁਣ ਤੁਸੀਂ ਜੱਕਦਮ ਆਏ ਆ ਰਿਕਾਰਡ ਨਹੀਂ ਦੇਖਿਆ ਮੈਂ ਤੇ ਕੱਲ ਕੀਤੀ ਹੋਈ ਹੈ ਇਹਨਾਂ ਨੂੰ ਬੁਲਾਇਆ ਹੋਇਆ ਵੀ ਆਪਣੇ ਆਣ ਕੇ ਸਟੇਟਮੈਂਟ ਦਿਓ ਤੇ ਅਸੀਂ ਦੇਖਦੇ ਹਾਂ ਕੀ ਹੈਗਾ we at gna university see potential in everyone and everything around us we drive innovation and entrepreneurship we groom competent global citizens to effect positive change around them